ਪੇਸ਼ ਕਰ ਸਕਦੇ ਨੇ। ਬੀਜੇਪੀ ਨੇ ਆਪਣੇ ਸਾਂਸਦਾਂ ਨੂੰ ਇਸ ਨੂੰ ਲੈ ਕੇ ਵਿਪ ਵੀ ਜਾਰੀ ਕਰ ਦਿੱਤਾ ਹੈ। JPC ਜੁਆਇੰਟ ਪਾਰਲੀਮੈਂਟਰੀ ਕਮੇਟੀ ਨੂੰ ਇਹ ਬਿੱਲ ਭੇਜਿਆ ਜਾ ਸਕਦਾ ਹੈ। ਤਾਂ ਅੱਜ ਲੋਕਸਭਾ ਦੇ ਵਿੱਚ One Nation One Election bill ਪੇਸ਼ ਕੀਤਾ ਜਾਵੇਗਾ। ਕੇਂਦਰੀ ਕਾਨੂੰਨ ਮੰਤਰੀ ਅਰਜੁਨ ਮੇਘਵਾਲ ਦੇ ਵੱਲੋਂ ਇਹ ਬਿੱਲ ਪੇਸ਼ ਕੀਤਾ ਜਾ ਸਕਦਾ ਹੈ। ਬੀਜੇਪੀ ਦੇ ਵੱਲੋਂ ਆਪਣੇ ਸਾਂਸਦਾਂ ਨੂੰ ਇਸ ਨੂੰ ਲੈ ਕੇ ਵਿਪ ਵੀ ਜਾਰੀ ਕੀਤਾ ਗਿਆ। ਉੱਥੇ JPC ਯਾਨੀ ਕਿ ਜੁਆਇੰਟ ਪਾਰਲੀਮੈਂਟਰੀ ਕਮੇਟੀ ਨੂੰ ਇਹ ਬਿੱਲ ਭੇਜਿਆ ਜਾ ਸਕਦਾ ਹੈ।
सिंपल बात इनका जवाब देते हैं। ये हमेशा मुल्क का ध्यान ध्यान डाइवर्ट करने के लिए ये सारे सेशन में इनके ऊपर सवाल होते रहे, अडानी के ऊपर सवाल होते रहे, बहुत सारे सवाल हुए हैं। वो उससे कि वो वो मुद्दा छिप जाए, इस करके कोई ना कोई नई चीज ले आता है। वो हो नहीं पाएगा, क्योंकि उसका कानून भी अगर बना लेंगे तब भी वो नहीं हो पाएगा, क्योंकि बहुत मुल्क में विरोध होगा। वो तो इनके अलायंस पार्टनर ही उसका विरोध करेंगे।
इम्पोर्टेंट बिल है और ये देश को बहुत सारा पैसा, बहुत सारा रिसोर्सेज, आर्म्ड फोर्सेस, सबका सबका टाइम वेस्टेज जो होता था वो बचाएगा। हम लोग कहते हैं कि डेवलपमेंट में तेज़ी लाया जाए और वो पैसा जो बचेगा वो सारा डेवलपमेंट में लगेगा, इंफ्रास्ट्रक्चर डेवलपमेंट में लगेगा। तो I am looking forward और I welcome this bill because this is most important. और मुझे लगता है इतने साल हमने क्यों वेट की, ये पहले ही हो जाना चाहिए था।
एक महत्वपूर्ण विधेयक जो परिवर्तन के लिए लाना चाहते हैं, इस सरकार अपनी तानाशाही से बाज नहीं आ रही। उसे पहले सर्वदलीय बैठक बुला के इस पर चर्चा करनी चाहिए थी। और ऐसे भी आज है वन इलेक्शन वन नेशन, फिर होगा वन नेशन वन पार्टी और फिर होगा वन नेशन वन लीडर। तो जो मंसूबे हैं उनको हम कभी पूरे नहीं होने देंगे। संविधान में संशोधन करना पड़ेगा, कहाँ से लाएंगे दो तिहाई बहुमत? तो ये तो एक शगुफेबाजी है, ये लाके किसी के हवाले कर देंगे, चर्चा चलती रहे, लोगों का ध्यान महंगाई, बेरोजगारी, देश में मणिपुर की समस्या, अडानी की समस्या से लोगों का ध्यान खींचता रहे।
ਅੱਜ ਲੋਕਸਭਾ ਦੇ ਵਿੱਚ ਪੇਸ਼ ਹੋਵੇਗਾ One Nation One Election bill. ਕੇਂਦਰੀ ਕਾਨੂੰਨ ਮੰਤਰੀ ਅਰਜੁਨ ਮੇਘਵਾਲ ਇਹ ਬਿੱਲ ਪੇਸ਼ ਕਰ ਸਕਦੇ ਨੇ। ਬੀਜੇਪੀ ਨੇ ਆਪਣੇ ਸਾਂਸਦਾਂ ਨੂੰ ਇਸ ਨੂੰ ਲੈ ਕੇ ਵਿਪ ਵੀ ਜਾਰੀ ਕਰ ਦਿੱਤਾ ਹੈ। ਹਾਲਾਂਕਿ ਵਿਰੋਧੀਆਂ ਦੇ ਵੱਲੋਂ ਆਪਣੀ ਗੱਲ ਰੱਖੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਹੋਰਨਾਂ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਜਿਹੜਾ ਕਿ ਇਹ ਬਿੱਲ ਲੋਕਸਭਾ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਤਾਂ JPC ਜੁਆਇੰਟ ਪਾਰਲੀਮੈਂਟਰੀ ਕਮੇਟੀ ਨੂੰ ਇਹ ਬਿੱਲ ਭੇਜਿਆ ਜਾ ਸਕਦਾ ਹੈ, ਪਰ ਦੂਜੇ ਪਾਸੇ ਵਿਰੋਧੀਆਂ ਦਾ ਇਸ ਨੂੰ ਲੈ ਕੇ ਅਲੱਗ-ਅਲੱਗ ਤਰਕ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਿੱਲੀ ਦੇ ਪ੍ਰਦੂਸ਼ਣ ਦੀ। ਦਿੱਲੀ ਦੇ ਵਿੱਚ ਪ੍ਰਦੂਸ਼ਣ ਦੇ ਵਿੱਚ ਮੁੜ ਤੋਂ ਵਾਧਾ ਹੋ ਗਿਆ, ਮੁੜ ਗੰਭੀਰ ਕੈਟਾਗਰੀ ਦੇ ਵਿੱਚ ਹਵਾ ਪਹੁੰਚ ਗਈ ਹੈ। ਰਾਜਧਾਨੀ ਦੇ ਵਿੱਚ ਜ਼ਿਆਦਾਤਰ ਥਾਵਾਂ ਤੇ ਸਵੇਰੇ ਛੇ ਵਜੇ ਏਅਰ ਕੁਆਲਿਟੀ ਇੰਡੈਕਸ ਚਾਰ ਸੌ ਤੋਂ ਪਾਰ ਦਰਜ ਕੀਤਾ ਗਿਆ। ਦਿੱਲੀ ਐਨਸੀਆਰ ਦੇ ਵਿੱਚ ਫਿਰ ਗ੍ਰੈਪ ਫੋਰ ਲਾਗੂ ਹੋ ਗਿਆ। ਦਿੱਲੀ ਦੇ ਵਿੱਚ ਹਰ ਤਰ੍ਹਾਂ ਦੇ ਨਿਰਮਾਣ ਕੰਮਾਂ ਤੇ ਪਾਬੰਦੀ ਲਗਾ ਦਿੱਤੀ ਗਈ, ਹਰ ਤਰ੍ਹਾਂ ਦੇ ਟਰੱਕਾਂ ਦੀ ਐਂਟਰੀ ਤੇ ਰੋਕ ਲਗਾਈ ਗਈ ਹੈ, ਸਿਰਫ ਜ਼ਰੂਰੀ ਸੇਵਾਵਾਂ ਦੇ ਨਾਲ ਜੁੜੇ ਟਰੱਕ ਚੱਲਣਗੇ। ਦਿੱਲੀ ਐਨਸੀਆਰ ਦੇ ਵਿੱਚ ਸਾਰੇ ਸਕੂਲ ਹਾਈਬ੍ਰਿਡ ਮੋਡ ਤੇ ਚੱਲਣਗੇ। ਹਾਈਬ੍ਰਿਡ ਮੋਡ ਦਾ ਮਤਲਬ ਹੈ ਕਿ ਸਟੂਡੈਂਟਸ ਦੇ ਕੋਲ ਫਿਜ਼ੀਕਲ ਅਤੇ ਆਨਲਾਈਨ ਦੋਵੇਂ ਤਰ੍ਹਾਂ ਦੀਆਂ ਕਲਾਸਾਂ ਦਾ ਆਪਸ਼ਨ ਰਹੇਗਾ। ਚੰਡੀਗੜ੍ਹ ਦੀ ਹਵਾ ਵੀ ਮੁੜ ਖਰਾਬ ਕੈਟਾਗਰੀ ਦੇ ਵਿੱਚ ਪਹੁੰਚ ਗਈ ਹੈ। ਚੰਡੀਗੜ੍ਹ ਦੇ ਸੈਕਟਰ ਬਾਈ ਦੇ ਵਿੱਚ ਸਵੇਰੇ ਛੇ ਵਜੇ ਏਅਰ ਕੁਆਲਿਟੀ ਇੰਡੈਕਸ ਦੋ ਸੌ ਚੁਹੱਤਰ ਦਰਜ ਕੀਤਾ ਗਿਆ। ਚੰਡੀਗੜ੍ਹ ਦੇ ਸੈਕਟਰ ਪੱਚੀ ਦੇ ਵਿੱਚ ਸਵੇਰੇ ਛੇ ਵਜੇ ਏਅਰ ਕੁਆਲਿਟੀ ਇੰਡੈਕਸ ਢਾਈ ਸੌ ਤੋਂ ਪਾਰ ਪਹੁੰਚ ਗਿਆ। ਚੰਡੀਗੜ੍ਹ ਦੇ ਸੈਕਟਰ ਤਰਵੰਜਾ ਦੇ ਵਿੱਚ ਏ ਕਿਊ ਆਈ ਤਿੰਨ ਸੌ ਤੋਂ ਪਾਰ ਦਰਜ ਕੀਤਾ ਗਿਆ।